ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਦੋਸਤੋ, ਜੋ ਤੁਸੀਂ ਸਕਰੀਨ ਦੇ ਸਾਹਮਣੇ ਝੋਟੀ ਦੇਖ ਰਹੇ ਹੋ, ਤੀਸਰਾ ਸੂਆ ਦੋਸਤੋ ਸੂਈ ਹੋਈ ਆ, ਚੌਥੇ ਸੂਏ ਨੂੰ ਇਹ ਗੱਭਣ ਆ। ਤੁਸੀਂ ਮੱਝਾਂ 'ਚ ਵੀ ਮੰਨ ਸਕਦੇ ਹੋ, ਝੋਟੀਆਂ 'ਚ ਵੀ ਮੰਨ ਸਕਦੇ ਹੋ। ਬਣਤਰ ਬਹੁਤ ਸੋਹਣੀ ਆ। ਸਿੰਗ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਨੇੜੋਂ ਸਿੰਗ ਮੁੜੇ ਹੋਏ ਹੈਗੇ। ਮੂੰਹ ਮੱਥਾ ਨੇੜ ਤੋਂ ਦਿਖਾ ਦਿੰਨਾ। ਪੂਰੀ ਖੂਬਸੂਰਤ ਪਤਲੇ ਪਿੰਡੇ ਦੀ ਝੋਟੀ ਹੈਗੀ। ਥਣਾਂ ਦਾ ਸਾਈਜ਼ ਮੈਂ ਨੇੜ ਤੋਂ ਦਿਖਾ ਦਿੰਨਾ। ਗੱਭਣ ਤੋਕੜ ਆ ਦੋਸਤੋ ਇਹ। ਚਾਰੇ ਥਣ ਵਿੱਥੀ ਤੇ ਗੈਪ ਤੇ ਸਾਹਮਣੋ ਸਾਹਮਣੀ ਲੱਗੇ ਹੋਏ ਹੈਗੇ। ਤਾਜੀ ਨੇ 12 ਕੁ ਲੀਟਰ ਦੁੱਧ ਦਿੱਤਾ, ਕਹਿਣ ਨੂੰ ਭਾਵੇਂ 15 ਮਿਲਾ ਲਓ, ਪਰ 12 ਕੁ ਲੀਟਰ ਦੁੱਧ ਇਹਨੇ ਚਵਾਇਆ ਗਾ। ਥਣਾਂ ਦਾ ਸਾਈਜ਼ ਦੂਸਰੀ ਸਾਈਡ ਤੋਂ ਵੀ ਦੇਖ ਲਓ। ਚਾਰੇ ਥਣ ਵਿੱਥੀ ਤੇ ਗੈਪ ਤੇ ਸੋਹਣੇ ਲੱਗੇ ਹੋਏ ਹੈਗੇ। ਮੂੰਹ ਮੱਥਾ ਤੁਹਾਨੂੰ ਦੁਬਾਰਾ ਦਿਖਾ ਦਿੰਨਾ। ਮਗਰ ਇਹਦੇ ਕੱਟੀ ਸੀ ਨੀਲੀ ਰਾਵੀ ਦੀ, ਉਹ ਘਰ ਵਾਲਿਆਂ ਨੇ ਜਿੱਥੋਂ ਆਪਾਂ ਲਈ ਸੀ ਉਹਨਾਂ ਨੇ ਲਾਹ ਲਈ। ਇਸ ਟਾਈਮ ਇਹਦੇ ਹੇਠਾਂ 6.5 ਲੀਟਰ ਦੁੱਧ ਖੁੱਲ੍ਹਾ ਡੁੱਲ੍ਹਾ ਚਵਾਈ ਵਾਲਾ ਹੈਗਾ ਗਾ। ਕੋਈ ਵੀ ਮੇਰਾ ਭਰਾ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਲਿਜਾ ਸਕਦਾ। ਕੋਈ ਇਹਦੇ ਆਪਾਂ ਟੀਕਾ ਨਹੀਂ ਲਾਉਂਦੇ। ਕਰਮਾਂ ਵਾਲੀ ਦਾਣਾ ਪਾਓ ਤੇ ਥੱਲੇ ਬੈਠੋ, ਜਿੰਨਾ ਦੁੱਧ ਆ ਡਾਟ ਪਾ ਕੇ ਰਿੰਗ ਕੇ ਦਿੰਦੀ ਆ ਟਾਈਮ ਤੋਂ ਟਾਈਮ। ਪੂਰੀ ਖੂਬਸੂਰਤ ਸੋਹਣੀ ਝੋਟੀ ਹੈਗੀ। ਨਾਲੇ ਤਾਂ ਕਰਮਾਂ ਵਾਲੀ ਦੁੱਧ ਪਿਆਊਗੀ ਜੇ ਕਿਸੇ ਮੇਰੇ ਭਰਾ ਨੇ 2-4 ਮਹੀਨਿਆਂ ਦਾ, ਕਈ ਵਾਰੀ ਪਸ਼ੂ ਸੂਣ ਦੇ ਵਿੱਚ ਰਹਿੰਦੇ ਹੁੰਦੇ ਆ, ਨਾਲੇ ਪੈਸੇ ਨਾਲ ਜੋੜੂਗੀ। ਪੂਰੀ ਸੀਲ ਸਲੱਗ ਤੇ ਸੋਹਣੀ ਝੋਟੀ ਆ। ਦੁੱਧ ਦੋਸਤੋ 6.5 ਲੀਟਰ ਕੰਡੇ ਵਾਲਾ, ਧਾਰ ਮੋਟੀ ਤੇ ਪੋਲੀ ਧਾਰ ਆ। ਜਿਹੜੀ ਆਮ ਮੇਰੇ ਭਰਾ ਕਹਿੰਦੇ ਹੁੰਦੇ ਆ ਵੀ ਧਾਰ ਪੋਲੀ ਹੋਵੇ, ਧਾਰ ਪੂਰੀ ਪੋਲੀ ਆ। ਜੇ ਮੇਰਾ ਕੋਈ ਭਰਾ ਲਿਜਾਣ ਦਾ ਚਾਹਵਾਨ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ ਜੀ। ਜੇ ਕੋਈ ਮੇਰਾ ਭਰਾ ਚੰਗੀ ਮੂਹਰੇ ਸੇਵਾ ਕਰ ਲੂਗਾ ਕਰਮਾਂ ਵਾਲੀ, ਤਾਂ ਚੰਗੇ ਰੁਪਈਏ ਦੀ ਵਿਕ ਜੂਗੀ। ਲੱਖ ਲੁੱਖ ਦੀ ਆਮ ਪਸ਼ੂ ਮਹੀਆਂ ਵਿਕੀ ਜਾਂਦੀਆਂ ਗੀਆਂ, ਤੁਸੀਂ ਵੀ ਸਿਆਣੇ ਹੋਗੇ। ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਵੇ, ਨੰਬਰ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।